ਸੱਪ ਨਾਲ ਸੱਪ ਲੜੂ ਤਾਂ ਵਿਆਹ ਤਾਂ ਨਹੀਂ ਚੜ੍ਹਦੀ ਕਿਸੇ ਨੂੰ।
ਚੜਦੀ। ਹਾਂ, ਬੋਲ ਫਿਰ ਕਿੰਨੇ ਤੇ ਪੱਠਾ ਲੈਣੀ?
19,000 ਦੀਆਂ ਦੇ ਦਾਂਗੇ।
19 ਨਹੀਂ ਦੇਣੀਆਂ, 14.5 ਦੀਆਂ ਹੋ ਗਈਆਂ। ਫੜ ਯਾਰ, ਖੋਲ ਖੋਲ।
ਤੇ ਰੱਖ ਲਾ, ਰੱਖ ਲਾ
ਉਹ ਜਾ, ਹੋ ਗਿਆ ਯਾਰ, ਕਸਾਈਆਂ ਸਿੱਕੂ ਬੰਦਾ ਕਸਾਈਆਂ।
ਪੁੱਛਿਆ ਨਹੀਂ ਹੁੰਦਾ। 1 ਰੁਪਿਆ 40।
ਉਹ ਕੀ ਕਹਿੰਦਾ, ਕਹਿ ਕੇ ਨਾ ਤੋੜ ਦੇ ਸਾਨੂੰ।
ਉਹ ਨਹੀਂ ਹਾਂ, ਮੈਂ ਤੈਨੂੰ ਦੱਸ ਦਿੱਤਾ 18.5 ਕਹਦਾ ਹੁਣ।
ਓਏ ਉਹ ਖੋਲ ਨਾ, ਨਵਾਂ ਬੰਦਾ ਮਾਰੀ ਜਾਂਦਾ।
ਰੱਖ ਲੈ ਯਾਰ।
ਜਾਂ ਖੋਲ ਜਾਂ ਤਾਇਆ, ਖੋਲ ਬੱਕਰੀ।
ਯਾਰ
ਸਹੀ ਹੈ।
ਸਹੀ ਆ ਖਾਣਾ ਵਾਲੇ ਵੀ।
ਹਾਂ ਵੇਖੀ,
ਦੇਖ ਲੈ।
ਪੂਰੇ 14,000 ਦੀਆਂ ਦੇ।
ਨਹੀਂ
ਜਾਂ ਪਾ ਖੁਸ਼ ਹੋ ਕਿ ਨਹੀਂ ਬਾਈ? ਬੋੜ ਜਾਂ ਹੋ ਗਈਆਂ, ਪਾਲਾ ਨਹੀਂ ਐਵੇਂ ਫਿਰ ਐਵੇਂ ਕੱਚ ਪਹਿਲੇ ਨਹੀਂ ਲਾਉਂਦੇ।
ਨਹੀਂ ਨਹੀਂ, ਸਹੀ ਆ ਬਾਈ, ਸਹੀ ਗੱਲ।
ਜਾਂ ਹੋ ਗਈਆਂ, ਪਾ।
ਨਹੀਂ ਉਹ
ਕਿੰਨੇ ਦੀਆਂ ਕਹਿੰਦਾ? ਹਾਂ ਨਾ, ਤੂੰ ਬੰਦਾ ਮੈਨੂੰ ਪਤਾ ਚੀੜ ਪੁਣਾ ਬਹੁਤ ਕਰਦਾਗਾ।
ਮੈਂ ਤੈਨੂੰ ਦੱਸਤਾ, ਉਹ ਨਹੀਂ ਚੀਜ਼ ਤੇ ਹੀ ਕਰਨਾ।
ਤਦੋਂ ਪਹਿਲਾਂ ਬੱਕਰੀਆਂ ਲੈ ਕੇ ਲੱਖ ਰੁਪਏ ਦੇ ਮੈਂ ਤੈਨੂੰ। ਹਾਂ, ਲਿਖਣਾ ਪਊਗਾ।
ਤੇ ਬੱਕਰੀਆਂ ਵੀ ਚੰਗੀਆਂ ਹੀ, ਬੱਕਰੀਆਂ ਮਰ ਗਈ
ਨਹੀਂ ਬਾਈ, ਤੈਨੂੰ
ਨਹੀਂ, ਬੱਕਰੀਆਂ ਚੰਗੀਆਂ ਆ।
ਨਹੀਂ ਯਾਰ, ਦੱਸ ਜੇ ਤਾਂ ਬੱਕਰੀਆਂ
ਬਹੁਤ ਅਸੀਂ ਲਾ ਦੇ, ਅਸੀਂ ਤਾਂ ਪਹਿਲੀ ਵਾਰ ਲੈਨੇ ਆ।
ਹਾਂ ਹਾਂ, ਲਈਆਂ ਸੀ।
ਨਹੀਂ ਆ ਬਾਈ ਨੇ ਲਈਆਂ ਪਹਿਲਾਂ ਬੱਕਰੀਆਂ, ਜੇ ਮਾੜੀਆਂ ਹੀ ਤਾਂ ਦੱਸ।
ਜੇ ਨਾ ਲੈ ਲਈਏ ਤਾਂ ਵਪਾਰੀ ਬੰਦਾ ਹੈ, ਵਪਾਰੀ ਤੂੰ ਆ। ਸੱਪ ਨਾਲ ਸੱਪ ਲੜੂ ਤਾਂ ਵਿਆਹ ਤਾਂ ਨਹੀਂ ਚੜ੍ਹਦੀ ਕਿਸੇ ਨੂੰ।
ਚੜਦੀ। ਹਾਂ, ਬੋਲ ਫਿਰ ਕਿੰਨੇ ਨੂੰ ਕਹਿੰਦਾ?
ਮੈਂ ਤਾਂ ਜਾਇਜ਼ ਹੀ ਦੱਸਿਆ ਯਾਰ।
ਇੱਕੋ ਹੀ ਕਹੇ, ਬੰਦੇ ਨਵੇਂ ਆ ਯਾਰ, ਬਜ਼ੁਰਗ ਬੰਦਾ ਵਿਚਾਰਿਆਂ ਨੇ ਪਾਲਣਾ ਤੇ ਪੱਠਾ ਲੈਣ।
19,000 ਦੀਆਂ ਦੇ ਦਾਂਗੇ ਯਾਰ ਇੱਕੋ ਹੀ।
19 ਨਹੀਂ ਦੇਣੀਆਂ, 14.5 ਦੀਆਂ ਹੋ ਗਈਆਂ। ਫੜ ਯਾਰ,
ਨਹੀਂ ਨਹੀਂ,
ਰੱਖ ਲੈ ਯਾਰ ਹੁਣ,
ਜਾ ਹੋ ਗਈਆਂ ਯਾਰ,
ਨਹੀਂ,
ਰੱਖ ਲੈ ਹੁਣ।
ਪਾ ਖੁਸ਼ ਹੋ ਕੇ ਪਾਲਾ।
500 ਪਿੱਛੇ ਨਹੀਂ ਹੁੰਦਾ, ਨਹੀਂ ਹੁੰਦਾ।
ਕਿੰਨੇ ਦੀਆਂ? ਹਾਂ ਨਾ
ਨਹੀਂ, ਤੂੰ ਤਾਂ ਕਸਾਈਆਂ 'ਚ ਵੜ ਗਿਆ। ਉਹ ਨਹੀਂ ਯਾਰ, ਨਹੀਂ ਨਹੀਂ ਨਹੀਂ
ਆਲਾ ਯਾਰ, ਇਹ ਤੋਂ ਬਾਅਦ 5 ਰੁਪਏ ਨਹੀਂ ਪਤਾ, ਪੂਰੇ 15 ਦੀਆਂ।
ਚੱਲ ਠੀਕ ਆ ਬਸ।
ਖੋਲ ਯਾਰ, ਖੋਲ ਖੋਲ।
ਤੇ ਰੱਖ ਲਾ, ਰੱਖ ਲੈ ਯਾਰ ਹੁਣ।
ਉਹ ਜਾ, ਹੋ ਗਿਆ ਯਾਰ, ਕਸਾਈਆਂ ਸਿੱਕੂ ਬੰਦਾ
ਪੁੱਛਿਆ ਨਹੀਂ ਹੁੰਦਾ। ਇੱਕ ਰੁਪਿਆ ਨਹੀਂ ਪੁੱਛਿਆ ਉਹਨਾਂ
ਨਹੀਂ
ਕਸਾਈਆਂ ਚ ਵੜ ਗਿਆ।
ਤੋਂ,
ਨਹੀਂ ਨਹੀਂ
ਜਾ ਹੋ ਗਈਆਂ।
ਇਹਦਾ 1 ਰੁਪਿਆ ਨਹੀਂ ਪੁੱਛਿਆਗਾ।
ਹੁੰਦਾ। ਨਹੀਂ, ਉਹਦਾ ਕੋਈ ਗੱਲ ਨਹੀਂ ਬਈ, ਪੁੱਛ ਕੇ ਫੇਰ ਹੀ ਆ।
ਕਿੰਨੇ ਦੀਆਂ ਹੁੰਦੀਆਂ ਸਹੀ? ਹਾਂ ਨਾ ਦੱਸ ਯਾਰ।
ਮੈਂ 3000 ਸਿੱਧਾ ਹੀ ਘਟ ਗਿਆ ਹੁਣ,
ਓਏ ਹਾਂ ਨਾ ਕਹਿੰਦਾ, ਛੰਡ ਕੇ ਕਹਿੰਦਾ ਕੁਛ।
ਛੱਡ ਕੇ ਹੀ ਗਿਆ ਤੈਨੂੰ।
ਕੀ ਕਹਿੰਦਾ ਫਿਰ? ਆਵਾਜ਼ ਤਾਂ ਦੇ।
ਜਾਂ 18.5 ਦੀਆਂ ਲੈ ਜਾ ਬਸ।
ਉਹ ਕਿੱਥੇ ਹੁੰਦੀ? ਉਰੇ ਆਈ ਮਾੜਾ ਯਾਰ ਮਹਿੰਦਰਾ। ਆ ਲੈ, ਮੈਂ ਤੈਨੂੰ ਇੱਕੋ ਹੀ ਗੱਲ ਕਹਿਣਾ, 15.5 ਦੀਆਂ ਹੋ ਗਈਆਂ। ਪਾਲਾ ਖੁਸ਼।
ਨਹੀਂ ਨਹੀਂ
ਓਏ ਪਾ, ਓਏ ਮਾਰੀ ਜਾਂਦਾ,
ਰੱਖ ਲੈ ਯਾਰ, ਸਹੀ ਆ।
ਨਹੀਂ, ਉਹ ਨਹੀਂ ਚੀੜ
ਚੀੜ ਪੁਣਾ ਕਰਦਾ ਹੁੰਦਾ।
ਆ
ਪੂਣਾ
ਪਾਲਾ, ਖੁਸ਼ ਹੋ ਗਏ।
ਕੀ ਆ?
ਪਾਪਾ ਇਹਨੂੰ ਕੀ ਹੋਇਆ?
ਓਏ ਆ ਭੰਮੇ ਆ ਬਵੇੜਤੀਆਂ ਯਾਰ,
ਆਹੋ, ਰੱਖ ਲੈ।
ਕੀ ਹੋਇਆ? ਨਹੀਂ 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 ਹੋਇਆ।
ਹੋਰ ਕੀ ਆ? ਆ 15.5 ਹੀ ਕਰਤੀ ਜੋੜੀ।
ਨਹੀਂ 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 ਨਹੀਂ
ਬਸ ਠੀਕ ਆ ਬਾਈ, ਇਹ ਤੋਂ ਵੱਧ ਨਾ ਲਾਈ।
ਨਹੀਂ, ਕੋਈ ਗੱਲ ਨਹੀਂ ਬਾਈ, ਉਹ ਤੁਹਾਡੀ ਖੁਸ਼ੀ ਹੈ। ਆ ਲੈ।
ਇੱਕ ਲਾਲ ਤੇ ਕਾਲੀ।
ਓ ਕੀ ਕਹਿੰਦਾ, ਕਹਿ ਕੇ ਨਾ ਤੋੜ ਦੇ ਸਾਨੂੰ।
ਉਹ ਨਹੀਂ ਯਾਰ, ਫਰਕ ਪਤਾ। ਮੈਂ ਤੈਨੂੰ ਦੱਸ ਦਿੱਤਾ 18.5 ਕਹਦਾ ਹੁਣ।
ਓਏ ਜਾ ਯਾਰ ਬਾਈ ਯਾਰ।
ਬਾਈ ਤੋਂ ਤੈਨੂੰ 22,000 ਮੰਗਿਆ ਸੀ ਯਾਰ,
ਓ ਯਾਰ ਇਹ 18 ਦੀਆਂ ਕਹਿੰਦਾ ਭੰਮੇ, ਮੈਂ 15 ਨੂੰ 15.5 ਦੀਆਂ ਕਰਤੀਆਂ, 14 ਲਾਇਆ ਸੀ ਪਹਿਲਾਂ।
18.5 ਕਿਹਾ ਤੈਨੂੰ ਮੈਂ। ਨਹੀਂ ਹੁੰਦਾ।
ਪੂਰਾ ਹੀ ਹੋ ਗਿਆ ਯਾਰ, ਜਾ ਫੜ ਯਾਰ, ਜਾ ਹੋ ਗਿਆ ਯਾਰ, 16 ਦੀਆਂ ਹੋ ਗਈਆਂ।
ਉਹ ਨਹੀਂ ਯਾਰ,
ਚੱਲ ਲਿਆਓ, ਖੋਲ ਲਿਆਓ।
ਲਿਆਓ ਖੋਲੋ ਓਏ।
ਆ ਬਸ ਠੀਕ।
ਓਏ ਖੋਲ ਨਾ, ਨਵਾਂ ਬੰਦਾ ਮਾਰੀ ਜਾਂਦਾ।
ਰੱਖ ਲੈ ਯਾਰ,
ਜਾ ਖੋਲ ਜਾ ਤਾਇਆ, ਖੋਲ ਬੱਕਰੀਆਂ।
ਉਹ ਨਹੀਂ ਯਾਰ, ਉਹ ਨਹੀਂ ਯਾਰ ਬਈ,
ਉਹ ਤੈਨੂੰ ਖਾਣ ਤੇ ਨਹੀਂ ਲੱਗੇ ਤੇਰੀਆਂ ਬੱਕਰੀਆਂ ਨੂੰ, ਹੋ ਜਾ ਪਰੇ।
ਨਹੀਂ ਬਈ, ਨਹੀਂ ਨਹੀਂ ਹੋਈਆਂ।
ਜਾ ਹੋ ਗਈਆਂ ਯਾਰ।
ਨਹੀਂ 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 ਨਹੀਂ, ਰਹਿਣ ਦੇ।
ਆ ਰੱਖ ਲੈ ਹੁਣ ਕਿਉਂ?
ਕਿਉਂ ਮੋੜਦਾ ਯਾਰ, ਇੱਜ਼ਤ ਕਰੀਏ ਤੇਰੀ ਓ ਭਰਾਵਾ, ਕਿਸੇ ਦੀ ਕਦਰ ਕਰੋ ਨਾ ਬਾਈ।
ਨਹੀਂ ਯਾਰ, ਉਹ ਨਹੀਂ ਭਰਾਵਾ, ਚੀਜ਼ ਵੀ ਚੰਗੀ ਆ, ਚੀਜ਼ ਤਾਂ ਨਹੀਂ ਮਾੜੀ।
ਆ ਤੇ 13 ਤਾਂ ਨੀ ਲੱਗਿਆ, ਮੈਂ ਪੱਕੇ ਰੁਪਈਏ ਲਾ ਦੇ ਤੈਨੂੰ।
ਲੈਣੀ ਬਾਈ, ਉਹਨੇ ਤਾਂ ਆਪਣਾ ਸੌਦਾ ਕਰਾਉਣੇ ਆ, ਬਾਕੀ ਆ ਐ ਵਜਣੀ ਨਾ।
ਨਹੀਂ, ਉਹਦਾ ਠੀਕ ਆ ਬਾਈ ਯਾਰ, ਜੇ ਤਾਂ ਪੁੱਗਦੀਆਂ ਨੂੰ ਉਹ ਪੁੱਗੇ ਜ਼ਿਆਦਾ ਸੌਦਾ ਨਹੀਂ ਨਹੀਂ, ਉਹ ਛੋਟੀ ਦਾ
ਯਾਰ ਇੱਕ ਛੋਟੀ ਆ ਪੱਠ ਮੰਨ।
ਆਹੋ,
ਪੱਠ ਤਾਂ ਚੰਗੀ ਆ, ਕਾਲੀ ਪੱਠ ਆ, ਚਿੱਟੀਆਂ ਅੱਖਾਂ ਦੀ ਪੱਠ ਆ।
ਤੂੰ ਮੇਰਾ ਭਰਾ, ਮੈਂ ਤੇਰਾ ਮਾੜਾ ਨਹੀਂ ਕਰਦਾ, ਪੱਕਾ ਖਿਡਾਰੀ ਆ ਮੈਂ, ਗਲਤ ਬੰਦਾ ਨਹੀਂ।
ਨਹੀਂ ਮਾੜਾ ਤਾਂ ਤੂੰ ਨਹੀਂ ਕਰਦਾ, ਮੈਨੂੰ ਪਤਾ। ਨਹੀਂ ਹੁੰਦੀਆਂ ਫਿਰ।
ਪਾਲਾ ਖੁਸ਼ ਹੋ ਗਏ।
ਨਹੀਂ ਨਹੀਂ
ਤਾਇਆ ਵੇਖੀ ਜਾਓ। ਸੱਦੀ ਮਹਿੰਦਰ ਕਿੱਧਰ ਗਿਆ?
ਉਹ ਵੀ ਬੰਦੇ ਨਵੇਂ ਆ ਯਾਰ, ਫੇਰ ਵੀ ਆਉਂਦੇ ਰਹਿਣਗੇ ਯਾਰ।
ਕਿੱਧਰ ਗਿਆ ਗੋਰੇ ਨੂੰ ਬਾਈ ਨੂੰ ਸੱਦੀ, ਉਹ ਕਿੱਧਰ ਗਿਆ?
ਉਹ ਨਹੀਂ, ਫਿਰ ਆਪਾਂ ਉਹ ਜੀ ਗੱਲ ਹੀ ਨਹੀਂ ਕੀਤੀ ਯਾਰ।
ਆ ਲੈ ਯਾਰ, ਇਹਦੋਂ ਵੱਧ ਨਾ ਅਸੀਂ 5 ਰੁਪਏ ਦੇਣੇ ਆ ਤੇ ਮੈਂ ਇੰਨੀ ਪੰਚਾਇਤ ਚ ਕਹਿੰਦਾ ਵੀਡੀਓ ਚੱਲੀ ਜਾਂਦੀ ਆ। 16.5 ਦੀਆਂ ਹੋ ਗਈਆਂ ਯਾਰ, ਫਾੜ ਯਾਰ, ਜਾ ਹੋ ਗਈਆਂ, ਫਾੜ ਓਏ।
ਅਸੀਂ ਪਹਿਲੀ ਵਾਰ ਪਾਲਣੀਆਂ ਹੀ ਆ।
ਹੋਰ ਕੀ ਆ ਵਿਖਾ ਦੇ ਜੀ। ਬਾਬਾ ਜੀ ਮਾੜਾ ਜਿਹਾ ਆਇਓ ਤੇ ਬਾਬਾ ਆਈ ਇੱਕ ਮਿੰਟ ਵੀਡੀਓ ਚ ਆਈ।
ਦੋਵੇਂ ਪੱਠਾਂ
ਆ ਜਾ ਮਹਿੰਦਰ, ਆ ਜਾ।
ਆ ਕੱਲੀ ਕਿਹੜਾ ਪਿੰਡ ਆਪਣਾ ਬਾਈ?
ਆ ਬਾਈ ਨੂੰ ਦਵਾਈਆਂ ਜੀ।
ਬੱਲਮ ਗਾੜੀ।
ਬਲ ਮਕਾਨ। ਹੋਰ ਪਹਿਲਾਂ ਵੀ ਬੱਕਰੀਆਂ ਆਪਣੇ ਕੋਲੇ? ਨਹੀਂ, ਪਹਿਲਾਂ ਹੈ ਨਹੀਂ।
ਪਹਿਲੀ ਵਾਰ, ਪਹਿਲੀ ਵਾਰ।
ਸਹੀ ਲੱਗਿਆ ਸੌਦਾ ਬਾਈ?
ਹੂੰ
ਸਹੀ ਹੈ, ਬਸ ਇਹ ਕਰਤਾ ਭਰਾਵਾਂ ਨੇ। ਨਹੀਂ, ਜਾਇਜ਼ ਆ,
ਹੂੰ
ਕਿੰਨਾ ਕਰਦਾ
ਜਾਇਜ਼ ਆ ਬਿਲਕੁਲ।
ਹੂੰ 16.5 ਦਾ ਜੀ।
ਯਾਰ? ਤੂੰ ਤਾਂ ਜੱਗੀ ਉਹ
ਉਹ ਪਰ ਨਹੀਂ, ਉਹ ਕਹਿੰਦਾ 18 ਦੀ ਲੀਕ ਹੀ ਕੱਟ ਗਿਆ ਸੀ।
ਯਾਰ।
ਹੋ ਗਿਆ ਪੱਠਾ ਚੰਗੀਆਂ, ਪਾਠਾ ਵੀ ਚੰਗੀ ਆ, ਖੀਰੀ ਆ ਜੀ। ਆ ਵੇ ਇੱਕ ਲੋੜ ਹੀ ਨਹੀਂ ਆ, ਫੜ।
ਇੱਕ ਹੋਰ ਕਰ, ਦੋ, ਇੱਕ,
2 3 4 5 6 7 8 9 10 11 12 13 14
4, 5, 9, 10, 11, 12, 13, 14, 15, 16।
15 16.5।
ਠੀਕ।
16.5 ਆ ਗਿਆ ਬਈ ਤੇਰੇ ਕੋਲ।
ਠੀਕ ਹੈ,
ਹਾਂ,
ਲਿਖਾ ਲਓ ਬਾਈ।
ਠੀਕ ਹੈ ਜੀ ਪੰਮਾ ਜੀ।
ਚਲੋ ਆਇਓ, ਦਿਖਾ ਦਿਓ।
ਹਾਂਜੀ।